ਮੰਮੀ, ਮੰਮੀ, ਕੀ ਹੋਇਆ ਵਾ?
ਹੂੰ।
ਹੈ? ਰੁਕ ਜਾ, ਮੈਂ ਪਾਣੀ ਲਿਆਵਾਂ।
ਕੁਛ ਨੀ। ਹੂੰ।
ਮੰਮੀ, ਪਾਣੀ ਪੀਓ, ਉੱਠੋ, ਪਾਣੀ ਪੀਓ।
ਕੀ ਹੋਇਆ?
ਕੀ ਹੋਇਆ ਵਾ? ਡਿੱਗ ਗਏ? ਉੱਠੋ ਨਾ, ਉੱਠੋ।
ਕੀ ਹੋਇਆ?
ਉੱਠੋ ਤੁਸੀਂ, ਡਿੱਗ ਚੱਕਰ ਆਉਣ ਡੇ ਤੁਹਾਨੂੰ।
ਭੁਚਾਲ ਆਉਣ ਡਿਆ ਲੱਗਦਾ।
ਭੁਚਾਲ ਥੋੜੀ ਆਉਣ ਡਿਆ ਵਾ, ਚੱਕਰ ਆਏ ਆ ਤੁਹਾਨੂੰ। ਇੱਥੇ ਬਹੋ। ਕੀ ਗੱਲ ਵਾ? ਕੀ ਠੀਕ ਨਹੀਂ? ਕੀ ਤੁਸੀਂ ਦੱਸਦੇ? ਤੁਸੀਂ ਐਵੇਂ ਨਾ ਇੰਨਾ ਕੰਮ ਕਰਿਆ ਕਰੋ ਹਾਂ, ਜੇ ਹਾਲ ਹੁੰਦਾ ਤੇ।
ਨਹੀਂ, ਕੁਛ ਨੀ, ਓਦਾਂ ਹੀ ਬਸ ਚੱਕਰ ਜਿਹਾ ਆ ਗਿਆ ਮਾੜਾ ਜਿਹਾ।
ਚੱਕਰ ਇਦਾਂ ਕਿੱਦਾਂ ਆ ਜਾਣਾ?
ਗਰਮੀ ਬੜੀ ਨਾ, ਗਰਮੀ ਦੇ ਕਾਰਨ ਆ ਗਿਆ।
ਅੱਜ ਤੇ ਮੌਸਮ ਹੀ ਠੰਡਾ ਵਾ, ਅੱਜ ਤੇ ਨਹੀਂ ਗਰਮੀ ਨਹੀਂ। ਮੰਮੀ, ਮੈਨੂੰ ਪੱਕਾ ਪਤਾ ਤੂੰ ਕੋਈ ਨਾ ਕੋਈ ਟੈਨਸ਼ਨ ਲਈ ਆ।
ਨਹੀਂ, ਟੈਨਸ਼ਨ ਕਾਹਦੀ ਲੈਣੀ, ਟੈਨਸ਼ਨ ਤੇ ਕੋਈ ਨਹੀਂ ਹੈਗੀ।
ਤੇ ਤੁਹਾਨੂੰ ਜਦੋਂ 20 ਵਾਰੀ ਕਿਹਾ ਵੀ ਨਹੀਂ ਇੰਨਾ ਕੰਮ ਹੁੰਦਾ ਤੇ ਨਾ ਕਰਿਆ ਕਰੋ। ਚਲੋ ਉੱਠੋ, ਹੁਣ ਨਹੀਂ ਕੋਈ ਕੰਮ ਕਰਨਾ, ਅੰਦਰ ਚਲੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਵਾਂ। ਉੱਠੋ, ਜਾਓ।
ਕੋਈ ਨੀ, ਮੈਂ ਝਾੜੂ ਲਾ ਲਾਂ, ਧੁੱਪ ਚੜ ਜਾਣੀ ਮੁੜ ਕੇ।
ਨਹੀਂ, ਝਾੜੂ ਨਹੀਂ ਹੁਣ ਲਾਉਣਾ, ਕੋਈ ਨਹੀਂ ਮੈਂ ਲਾ ਦੂੰਗਾ, ਇਹ ਕੰਮ ਹੁੰਦੇ ਰਹਿਣੇ ਆ, ਝਾੜੂ ਲਾਉਣਾ ਵਾ। ਤੇ ਜਾਓ ਤੁਸੀਂ ਅੰਦਰ, ਝਾੜੂ ਲੱਗ ਜਾਊ ਆਪੇ, ਮੈਂ ਆਪੇ ਲਾ ਦੂੰਗਾ। ਮੈਂ ਚਾਹ ਬਣਾ ਕੇ ਲੈ ਕੇ ਆਵਾਂ, ਜਾਓ।
ਰਾਜੇ,
ਹਾਂਜੀ।
ਸ਼ਹਿਰ ਚੱਲੀਏ ਮਾੜਾ ਜਿਹਾ?
ਸ਼ਹਿਰ ਕਰਨ ਜਾਣਾ ਵਾ?
ਸਮਾਨ ਲਿਆਉਣਾ ਥੋੜਾ ਜਿਹਾ।
ਕਿਉਂ?
ਲੈ ਕਿਉਂ, ਮੁੱਕਾ ਵਾ ਘਰ ਦਾ ਤੇ ਥੋੜਾ ਜਿਹਾ ਲੈ ਆਉਣੇ ਨਾਲੇ ਹੋਣੇ।
ਤੇ ਜਾਣਾ ਕਾਹਦੇ ਤੇ ਆ?
ਸਕੂਟਰੀ ਤੇ ਜਾਣਾ, ਹੋਰ ਕਾਹਤੇ ਜਾਣਾ?
ਉਹ ਪੈਂਚਰ ਆ, ਮੈਂ ਸਵੇਰੇ ਚੱਲਣਾ ਸੀ ਠੀਕ ਕਰਾਉਣ ਤੇ ਉਹ
ਲੈ ਪੈਂਚਰ ਵੀ ਹੋ ਗਈ ਆ, ਤੂੰ ਵੇਖਿਆ ਹੀ ਨਹੀਂਗਾ?
ਤੇ ਹੁਣ ਮੈਂ ਕੀਤੀ ਪੈਂਚਰ, ਲੱਗੀ ਲੱਗੀ ਹੋ ਗਈ ਆ।
ਮੈਂ ਤੈਨੂੰ ਅੱਗੇ ਵੀ ਇੱਕ ਦਿਨ ਆਖਿਆ ਵੀ ਮਾੜੀ ਜੀ ਖਰਾਬ ਹੋਈ, ਉਹਦਾ ਪਲੱਗ ਜਿਹਾ ਪੈਣ ਵਾਲਾ ਸੀ ਤੇ ਠੀਕ ਕਰਾ ਲਿਆ ਤੇ ਚੱਲ ਚੱਲੀ ਤੇ ਜਾਂਦੀ ਸੀਗੀ ਨਾ।
ਉਹ ਤੇ ਠੀਕ ਆ, ਪਰ ਹੁਣ ਪੈਂਚਰ ਹੋ ਗਈ, ਮੈਂ ਕੀ ਕਰਾਂ? ਜਾਣ ਨੂੰ ਤੇ ਚੱਲ ਹੀ ਜਾਣਾ ਸੀ।
ਹੂੰ।
ਆਹੋ।
ਤੂੰ ਜ਼ਰੂਰੀ ਸਕੂਟਰੀ ਤੇ ਜਾਣਾ ਵਾ? ਕੀ ਸਕੂਟਰੀ ਤੇ ਜਾਂਦੇ ਰਹਿੰਦੇ? ਨਹੀਂ ਤੇ ਪਾਪਾ ਨਾਲ ਗੱਲ ਕਰੋ, ਬੁਲਟ ਲੈ ਲੈਨੇ ਆ।
ਅੱਛਾ, ਹੁਣ ਤੈਨੂੰ ਫੋਨ ਲੈ ਕੇ ਦਿੱਤਾ ਤੇ ਹੁਣ ਬੁਲਟ ਲੈ ਕੇ ਦਈਏ।
ਤੇ ਫਿਰ ਕੀ ਆ, ਫੋਨ ਤੇ ਬੁਲਟ ਵਧੀਆ, ਟੌਰ ਲਈ ਵਧੀਆ ਵਾ ਕਿ ਸਾਰਿਆਂ ਕੋਲ ਬੁਲਟ ਵਾ।
ਅੱਛਾ।
ਸਕੂਟਰੀ 'ਚ ਘੁਮਾਉਂਦੇ ਜਾਂਦੇ ਜਿੱਥੇ ਨਹੀਂ ਉੱਥੇ ਹੀ।
ਹੂੰ।
ਤੁਸੀਂ ਕਰੋ ਹਾਂ ਗੱਲ, ਕੀ ਪਤਾ ਪਾਪਾ ਮੰਨ ਜਾਣ।
ਕੋਈ ਨਹੀਂ, ਕਰ ਲਾਂਗੀ ਪਾਪਾ ਨਾਲ ਵੀ ਗੱਲ, ਪਾਪਾ ਨੇ ਤੇ ਮੰਨ ਹੀ ਜਾਣਾ ਵਾ।
ਹੂੰ, ਤੇ ਉਹ ਤੇ ਪਤਾ ਮੈਨੂੰ ਮੰਨ ਜਾਣਾ ਵਾ।
ਤੇ ਪਰ ਤੇਰਾ ਵੀ ਫਰਜ਼ ਵਾ ਇਹਨੂੰ, ਜਿੰਨਾ ਚਿਰ ਇਹ ਕੋਲ ਵਾ ਇਹਨੂੰ ਤੇ ਠੀਕ ਠਾਕ ਰੱਖੇ ਬੰਦਾ।
ਉਹ ਮੈਂ ਸਵੇਰੇ ਕਰਾ ਲਿਆਵਾਂਗਾ ਠੀਕ, ਹੁਣ ਅੱਜ ਦਾ ਦਿਨ ਰੁਕ ਜਾਓ, ਕੋਈ ਨਹੀਂ।
ਤੇ ਹੁਣ ਜਿੱਦਾਂ ਹੁਣ ਲੋੜ ਪੈ ਗਈ ਹੈ ਸ਼ਹਿਰ ਤੇ ਕਾਹਤੇ ਜਾਣਾ ਫਿਰ?
ਉਹ ਫਿਰ ਮੈਂ ਮੰਗ ਲੈਣਾ ਲਾਗੋਂ ਕਿਸੇ ਦਾ ਮੋਟਰਸਾਈਕਲ ਜਾਂ ਯਾਰ ਦੋਸਤ ਦਾ ਲਿਆਉਣਾ ਵਾ। ਕੋਈ ਨਹੀਂ, ਸਵੇਰੇ ਕਰਾ ਲਿਆਵਾਂਗਾ ਇਹਨੂੰ ਠੀਕ। ਤੇ ਤੁਸੀਂ ਕਰਿਓ ਗੱਲ ਪਾਪਾ ਨਾਲ, ਭਲਾ ਕੀ ਕਹਿੰਦੇ ਆ। ਤੁਸੀਂ ਵੀ ਨਾਲ ਹੀ ਜਾਇਆ ਕਰਨਾ, ਮੈਂ ਕਿਹੜਾ ਇਕੱਲੇ ਨੇ ਚਲਾਉਣਾ ਵਾ।
ਕੋਈ ਨਹੀਂ, ਪੁੱਛ ਲਾਂਗੀ ਪਾਪਾ ਨੂੰ।
ਪੁੱਛ ਲਿਓ ਇੱਕ ਵਾਰੀ, ਫਿਰ ਕੀ ਆ।
ਤੇ ਤੂੰ ਹੀ ਕਰ ਲਈ ਹਾਂ ਗੱਲ, ਆਪ ਹੀ ਕਰ ਲਈ ਹਾਂ।
ਉਹ ਮੈਂ ਨਹੀਂ ਗੱਲ ਕਰਨੀ, ਮੈਨੂੰ ਸੰਗ ਲੱਗਦੀ।
ਹੂੰ।
ਤੁਸੀਂ ਕਰ ਲਿਓ, ਪੁੱਛ ਲਿਓ ਆਪੇ, ਮੰਨ ਜਾਣਾ ਤੁਹਾਡੀ ਗੱਲ ਉਹਨਾਂ ਨੇ।
ਅੱਛਾ।
ਆਹੋ।
ਕੋਈ ਨਹੀਂ, ਪੁੱਛ ਲਾਂਗੀ ਮੈਂ ਤੇ ਇਹਨੂੰ ਫਿਰ ਹੁਣ ਸਵੇਰੇ ਠੀਕ ਕਰਾ ਕੇ ਲਿਆ ਤੇ ਹੁਣ ਫਿਰ।
ਹੁਣ ਫਿਰ ਮੈਂ ਜਾਂਦਾ ਕਿਸੇ ਦਾ ਮੰਗ ਕੇ ਲਿਆਉਣਾ ਵਾ।
ਹੂੰ।
ਆਹੋ, ਤੁਸੀਂ ਹੋ ਜਾਓ ਤਿਆਰ ਜੇ ਜਾਣਾ ਵਾ, ਫਿਰ ਮੈਂ ਪੁੱਛ ਕੇ ਆਉਣਾ ਕਿਸੇ ਦਾ।
ਠੀਕ ਆ।
ਆਹੋ, ਚਲੋ ਫਿਰ ਮੈਂ ਪੁੱਛ ਕੇ ਆਉਣਾ।
ਇਹਨੂੰ ਨਾ ਠੀਕ ਕਰਾਈ ਜਿਹੜੀ ਆਪਣੀ, ਤੇ ਮੰਗਣਾ ਜ਼ਰੂਰੀ ਲੋਕਾਂ ਦਾ।
ਤੇ ਕੋਈ ਨਹੀਂ, ਹੁਣ ਇਹ ਖਰਾਬ ਹੋ ਗਈ, ਸਵੇਰੇ ਕਰਾ ਲਿਆਵਾਂਗੇ ਠੀਕ।
ਚੱਲ ਮੈਂ ਹੁਣੀ ਤਿਆਰ, ਫਿਰ ਲੈ ਕੇ ਆ।
ਠੀਕ ਆ, ਠੀਕ ਆ।
ਆਹ।
ਵੀਰ, ਤੂੰ ਕਰਨ ਡਿਆ ਇੱਥੇ?
ਹਾਂਜੀ। ਮੈਂ ਚਾਹ ਬਣਾਉਣ ਡਿਆ।
ਚਾਹ ਬਣਾਉਣ ਡਿਆ? ਤੇ ਮਾਂ ਤੇਰੀ ਕਿੱਥੇ ਆ?
ਹਾਂ। ਮੰਮੀ ਠੀਕ ਨਹੀਂ ਆ।
ਕੀ ਹੋਇਆ ਉਹਨੂੰ?
ਉਹ ਝਾੜੂ ਲਾਉਣ ਡੇ ਇੱਥੇ ਤੇ ਉਹ ਡਿੱਗ ਪਏ ਆ ਝਾੜੂ ਲਾਉਂਦੇ ਲਾਉਂਦੇ ਹੀ, ਪਤਾ ਨਹੀਂ ਕੀ ਗੱਲ ਹੋਈ ਆ।
ਡਿੱਗ ਪਏ? ਪੈਰ ਤਿਲਕ ਗਿਆ ਵਾ?
ਨਹੀਂ ਨਹੀਂ, ਚੱਕਰ ਆ ਗਏ।
ਹਾਂ, ਚੱਕਰ ਆ ਗਏ? ਉਹ ਚੰਗੀ ਭਲੀ।
ਹੂੰ, ਮੈਂ ਪੜਨ ਡਿਆ। ਪਤਾ ਨਹੀਂ, ਮੈਂ ਤੇ ਪੜਨ ਡਿਆ ਸੀ ਲੰਮੇ ਪੈ ਕੇ, ਤੇ ਝਾੜੂ ਲਾਉਣ ਡੇ ਲਾਉਣ ਡੇ ਤੇ ਗਾੜੀ ਕੇ ਡਿੱਗ ਪਏ ਉੱਥੇ।
ਉਹ ਇਹ ਨਹੀਂ ਹਟਦੀ ਭਰਾਵਾ, ਇਹਨੂੰ ਕਿੰਨੀ ਵਾਰੀ ਕਿਹਾ ਵੀ ਗਰਮੀ 'ਚ ਕੰਮ ਘੱਟ ਕਰ ਲਿਆ ਕਰ, ਮੰਨਦੀ ਤੇ ਹੈ ਨਹੀਂ ਕਿਸੇ ਦੀ।
ਹੈ ਨਹੀਂ ਮੰਨਦੇ, ਮੈਂ 20 ਵਾਰੀ ਕਹਿਣ ਡਿਆ ਵਾਂ, ਹੋਰ ਖਰਚੇ ਪੂਰੇ ਨਹੀਂ ਹੋਣ ਡੇ, ਮੁੜ ਕੇ ਦਵਾਈਆਂ ਦਵਾਈਆਂ ਅਸੀਂ ਕਿੱਥੋਂ ਲੈ ਕੇ ਦੇਣੀਆਂ ਵਾ।
ਕੀ ਪਤਾ ਕੀ ਇਹ ਸੋਚਦੀ ਰਹਿੰਦੀ ਕੀ ਨਹੀਂ।
ਉਹ ਹੋਰ ਨਹੀਂ ਗੱਲ, ਮੈਨੂੰ ਆਂਦੇ ਸੀ ਗਰਮੀ ਆ, ਮੈਂ ਕਿਹਾ ਅੱਜ ਤੇ ਮੌਸਮ ਠੰਡਾ ਵਾ।
ਉਹਦਾ ਠੀਕ ਵਾ ਹੁਣ?
ਉੱਦਾਂ ਠੀਕ ਆ, ਮੈਂ ਅੰਦਰ ਬਿਠਾਇਆ ਵਾ, ਮੈਂ ਚਾਹ ਚੂ ਬਣਾਉਣਾ ਮੈਂ, ਤੁਸੀਂ ਬਹੋ।
ਹਾਂ, ਪਾਣੀ ਪੂਣੀ ਪਿਆਇਆ ਇਹਨੂੰ?
ਪਿਆਣੀ ਪਿਆ ਵਾ।
ਅੰਦਰ ਵਾ?
ਹੂੰ, ਅੰਦਰ ਅੰਦਰ ਜਾਓ ਤੁਸੀਂ।
ਚੱਲ ਮੈਂ ਵੇਖਣਾ ਭਲਾ।
ਲਿਆਉਣਾ ਮੈਂ ਚਾਹ, ਤੁਸੀਂ ਵੇਖੋ।
Sonu
ਸੁਮਣ, ਸੁਮਣ,
ਹਾਂਜੀ।
ਕੀ ਗੱਲ ਹੋਈ ਆ?
ਕੁਛ ਨੀ।
ਬੜਾ ਕੰਬਲ ਲੈ ਕੇ ਪਈ ਤੂੰ।
ਕੁਛ ਨੀ, ਓਦਾਂ ਸਰੀਰ ਜਿਹਾ ਠੀਕ ਨੀ ਲੱਗਣ ਡਿਆ।
ਉਦਾਂ ਕਿੱਦਾਂ, ਤੂੰ ਤੇ ਚੰਗੀ ਭਲੀ।
ਚੰਗੀ ਭਲੀ ਤੇ ਹੈਗੀ, ਤੁਹਾਨੂੰ ਪਤਾ ਹੀ ਆ, ਟੈਨਸ਼ਨਾਂ ਕਿ ਛੱਡਦੀਆਂ ਬੰਦੇ ਨੂੰ।
ਹੁਣ ਕਾਹਦੀ ਟੈਨਸ਼ਨ ਲੈ ਲਈ ਓ?
ਟੈਨਸ਼ਨ ਤੁਹਾਨੂੰ ਪਤਾ ਹੀ ਆ, ਉਹਨਾਂ ਦਾ ਕਰਾਰ ਹੀ ਅੱਜ ਦਾ ਪੈਸਿਆਂ ਦਾ।
ਆ ਸੱਚ, ਅੱਜ ਦਾ ਵਾ?
ਤੇ ਹੋਰ, ਤੇ ਪੈਸਿਆਂ ਦੀ ਤੇ ਕਿਤੇ ਗੱਲ ਨਹੀਂ ਬਣੀ ਤੇ ਟੈਨਸ਼ਨ ਤੇ ਹੋਣੀ ਆ।
ਮੰਮੀ ਤੇਰੀ ਦਾ ਆਇਆ ਨਹੀਂ ਫੋਨ?
ਮੰਮੀ ਦਾ ਨਹੀਂ ਫੋਨ ਆਇਆ। ਉਹ ਪੈਸਿਆਂ ਦੀ ਗੱਲ ਬਣੀ ਨਹੀਂ ਹੁੰਦੀ, ਜੇ ਬਣੀ ਹੁੰਦੀ ਤੇ ਉਹਨੇ ਫੋਨ ਕਰ ਦੇਣਾ ਸੀਗਾ।
ਯਾਰ ਕੋਈ ਦੱਸ ਤੇ ਦਿੰਦੀ ਫਿਰ, ਅਸੀਂ ਵੀ ਉਹਦੇ ਆਸਰੇ ਬੈਠੇ ਰਹੇ।
ਤੇ ਹੋਰ ਕੀ ਹੈ। ਨਹੀਂ ਵੀਰ ਨੇ ਪਾਏ ਹੋਣੇ, ਜੇ ਪਾਏ ਹੁੰਦੇ ਨੇ ਫੋਨ ਕਰਕੇ ਦੱਸ ਦੇਣਾ ਸੀ, ਉਹਨੇ ਕਹਿਣਾ ਸੀ ਚਾਹੇ ਲੈ ਜਾਓ ਆਣ ਕੇ ਤੇ ਚਾਹੇ ਫਿਰ ਵੀ ਲੈ ਮੈਂ ਆ ਜੰਨੀ ਆ।
ਗਲਤੀ ਤੇ ਤੇਰੇ ਕੋ ਵੀ ਹੋਈ ਨਾ, ਤੂੰ ਉਹਨੂੰ ਕਹਿਣਾ ਸੀ ਮੰਮੀ ਜੇ ਹੋਣਗੇ ਤੇ ਤਾਂ ਵੀ ਦੱਸਦੀ, ਜੇ ਨਾ ਹੋਣਗੇ ਤਾਂ ਵੀ ਦੱਸਦੀ।
ਨਹੀਂ, ਕਿਹਾ ਸੀ ਮੈਂ, ਕਿਹਾ ਸੀ, ਕਹਿੰਦੀ ਕੋਈ ਨਹੀਂ ਮੈਂ ਆ ਜਾਊਂਗੀ। ਤੇ ਜੇ ਫੋਨ ਕਰਕੇ ਜੇ ਵੀਰ ਨੇ ਪਾ ਤੇ ਮੈਂ ਫੋਨ ਕਰਕੇ ਦੱਸ ਦੂੰਗੀ, ਇਹ ਵੀ ਕਿਹਾ ਸੀ ਇਹਨੇ।
ਤੇ ਤੂੰ ਇੰਨੀ ਟੈਨਸ਼ਨ ਕਿਉਂ ਲੈ ਲਈ? ਤੂੰ ਟੈਨਸ਼ਨ ਲਿਆ ਵੀ ਹੱਲ ਹੁੰਦਾ ਕੋਈ?
ਤੇ ਟੈਨਸ਼ਨ ਤੇ ਹੁੰਦੀ ਆ, ਕਿੱਥੋਂ ਦੇਣੇ ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਕਿੱਥੋਂ ਦੇਣੇ ਉਹ ਤੇ ਗੱਲ ਵੱਖਰੀ ਆ, ਪਰ ਹੁਣ ਟੈਨਸ਼ਨ ਲਏਗੀ ਤੇ ਤੂੰ ਬਿਮਾਰ ਹੋ ਕੇ ਪੈ ਜਾਣਾ, ਸਾਨੂੰ ਰੋਟੀ ਕਿਹਨੇ ਦੇਣੀ ਆ?
ਕੀ ਕਰਾਂ ਮੈਂ, ਏਦਾਂ ਹੀ ਕੋਈ ਕਰਨ ਨੂੰ ਵੀ ਨੀ ਜੀ ਕਰਨ ਡਿਆ। ਮੈਂ ਹਾਰ ਕੇ ਛੱਡ ਕੇ ਸਭ ਕੁਝ ਲੰਮੇ ਪੈ ਗਈ, ਕੀ ਕਰਾਂ ਮੈਂ ਫਿਰ।
ਉਹ ਚੱਲ ਕੋਈ ਨਹੀਂ, ਇੰਨੀ ਟੈਨਸ਼ਨ ਨਾ ਲੈ, ਕਿਸੇ ਹੋਰ ਨੂੰ ਪੁੱਛ ਲੈਨੇ ਫਿਰ। ਨਹੀਂ ਤੇ ਮੈਂ ਇੱਕ ਗੱਲ ਸੋਚਣ ਡਿਆ ਸੀ।
ਕੀ?
ਮੈਂ ਕਿਹਾ ਵੀ ਯਾਰ ਵਾਈ ਚ ਕੋਈ ਫਾਇਦਾ ਤੇ ਨਹੀਂ ਆ, ਨਾ ਡੰਗਰਾਂ ਸਿਰੋਂ ਦੁੱਧ ਵੀ ਓਨਾ ਕੀ ਆ।
ਆਹੋ।
ਹੈਂ?
ਹੂੰ।
ਤੇ ਮੈਂ ਕੋਈ ਕੰਮ ਨਾ ਲੱਭਣਾ, ਦਿਹਾੜੀ ਧੂੜੀ ਚੱਲ ਜਿਆ ਕਰਾਂਗਾ।
ਦਿਹਾੜੀ ਤੁਹਾਡੇ ਕੋਲ ਹੋ ਜੂਗੀ? ਦਿਹਾੜੀ ਕਿੱਥੇ ਹੋਣੀ ਤੁਹਾਡੇ ਕੋਲ?
ਕਿਉਂ, ਮੈਨੂੰ ਕੀ ਆ ਦਿਹਾੜੀ, ਮੇਰੇ ਹੱਥ ਪੈਰ ਨਹੀਂ ਆ?
ਹੱਥ ਪੈਰ ਤੇ ਹੈਗੇ, ਸਰੀਰ ਉਹੋ ਜਿਹਾ ਨਹੀਂ ਕੰਮ ਕਰਦਾ ਹੁਣ।
ਉਹ ਚੱਲ ਯਾਰ ਆਪੇ ਕਰਨ ਲੱਗ ਜੂਗਾ, ਐਵੇਂ ਤੂੰ ਪਹਿਲਾਂ ਹੀ ਮੈਨੂੰ ਡਰਾਈ ਜਾਨੀ ਆ।
ਨਹੀਂ ਡਰਾਈ ਨਹੀਂ, ਖਾਣ ਪੀਣ ਦਾ ਤਾਂ ਉਹੋ ਜਿਹਾ ਅੱਗੇ ਤੇ ਸਰੀਰ 'ਚ ਜਾਨ ਹੋਊ ਤੇ ਕੰਮ ਕਰੋਗੇ।
ਉਹ ਤੂੰ ਹੁਣ ਤੇਰੇ ਸਾਹਮਣੇ ਤੇ ਹੈਗਾ ਹਾਲਾਤ ਸਾਰੇ, ਐਦਾਂ ਯਾਰ ਸਰਨਾ ਵੀ ਨਹੀਂ ਆ। ਦੁੱਧ ਅੱਗੇ ਉਹਨਾਂ ਗਾ, ਦੁੱਧ ਦੇ ਸਿਰੋਂ ਕਿੰਨੇ ਕੁ ਆਉਣ ਡੇ, ਸੌਦਾ ਸਾਡੇ ਕੋਲ ਨਹੀਂ ਆਉਣ ਡਿਆ। ਉਹ ਚੱਲ ਜੇ ਜਾਵਾਂਗਾ ਤੇ ਰੋਜ਼ ਚਾਰ ਪੈਸੇ ਆਉਣਗੇ ਹੀ।
ਨਹੀਂ ਤੇ ਫਿਰ ਡੰਗਰ ਕੌਣ ਸਾਂਭੂਗਾ?
ਡੰਗਰ ਪੱਠੇ ਮੈਂ ਸੁੱਟ ਜਿਆ ਕਰੂੰਗਾ ਤੇ ਵੀਰ ਪਾ ਲਿਆ ਕਰੂ, ਆ ਜਾਇਆ ਕਰਨਾ ਉਹਨੇ ਟਾਈਮ ਨਾਲ ਹੀ, ਹੁਣ ਪੇਪਰ ਉਹਦੇ ਹੋਣ ਡੇ ਆ।
ਚੱਲ ਵੇਖ ਲਓ ਫਿਰ, ਲੱਭਣਾ ਤੇ ਪੈਣਾ ਹੀ ਹੈ ਹੁਣ ਕੋਈ ਨਾ ਕੋਈ ਕੰਮ, ਸਰਦਾ ਤੇ ਹੈ ਨਹੀਂ, ਤੁਹਾਨੂੰ ਪਤਾ ਹੀ ਹੈ।
ਉਹੀ ਕਿੰਨਾ ਕੁ ਚਿਰ ਯਾਰ, ਕਿੰਨਾ ਕੁ ਚਿਰ ਕਿਸੇ ਕੋਲ ਮੰਗ ਮੰਗ ਕੇ ਸਾਰਾਂਗੇ ਤੇ ਕਿੰਨਾ ਕੁ ਚਿਰ ਕਰਜ਼ਾ ਚੜਾਵਾਂਗੇ।
ਆਹੋ।
ਇਹਦੇ ਨਾਲ ਤੇ ਚੰਗਾ ਬੰਦਾ ਦਿਹਾੜੀ ਕਰ ਲੇ, ਉਹ ਚੰਗੀ ਆ।
ਚੱਲ ਇਹ ਵੀ ਹੁਣ ਮਿਲੂਗਾ ਦਿਹਾੜੀ ਦਾ ਕੰਮ ਤੇ ਫੇਰ ਹੀ ਜਾਓਗੇ ਤੁਸੀਂ।
ਚਲੋ ਪਤਾ ਕਰ ਲੈਨੇ, ਕਿਸੇ ਨੂੰ ਪੁੱਛਨੇ ਆ ਜੇ ਹੈਗਾ ਤੇ।
ਚੱਲ ਵੇਖ ਲਿਓ ਫਿਰ, ਹੋਰ ਕੀ ਕਰਨਾ। ਪਰ ਕੀ ਕਰਨਾ ਹੁਣ, ਪੈਸਿਆਂ ਦਾ ਕੋਈ ਸੋਚਿਆ ਵਾ?
ਸੋਚ ਲੈਨੇ ਆ, ਕੋਈ ਨਹੀਂ ਕੀ ਕਰਨਾ ਵਾ, ਉਹ ਕਿਹੜੀ ਐਡਾ ਤਾਂ ਨਹੀਂ ਵੀ ਗੋਲੀ ਮਾਰਨ ਲੱਗੀ, 2-4 ਦਿਨ ਰੁਕ ਹੀ ਜਾਊਗੀ।
ਉਹ ਨਹੀਂ ਰੁਕਣਾ ਉਹਨੇ, ਉਦਣ ਵੀ ਬੜੀਆਂ ਗੱਲਾਂ ਕੀਤੀਆਂ ਸੀ, 2-4 ਦਿਨ ਨਹੀਂ ਉਹਨਾਂ ਨੇ ਰੁਕਣਾ।
ਚੱਲ ਕੋਈ ਨਹੀਂ, ਮੈਂ ਵੇਖਣਾ ਵਾ ਤੇ ਤੈਨੂੰ ਦਵਾਈ ਲਿਆਦਾ ਨਾਲੇ। ਹੁਣ ਕੀ ਡਿਆ ਵਾ, ਸਿਰ ਨੂੰ ਕੋਣ ਵਾ?
ਜਾ ਲਿਆ। ਆਹੋ, ਲਿਆ ਦੋ, ਮੇਰੇ ਤੋਂ ਤਾਂ ਉੱਠਿਆ ਨਹੀਂ ਜਾਣ ਡਿਆ, ਮੈਂ ਕੀ ਕਰਾਂ, ਮੈਨੂੰ ਕੋਈ ਸਮਝ ਨਹੀਂ ਆਉਣ ਡਈ।
ਚੱਲ ਮੈਂ ਵੇਖਣਾ, ਲਿਆ ਦਿੰਦਾ ਫਿਰ ਤੈਨੂੰ।
ਚੱਲ ਲਿਆ ਦੋ ਫਿਰ ਤੇ।
ਤੇ ਐਵੇਂ ਨਾ ਟੈਨਸ਼ਨ ਲੈ, ਕੋਈ ਗੱਲ ਨਹੀਂ, ਆਪੇ ਹੋ ਜਾਊ ਸਭ ਕੁਛ। ਮਾੜੇ ਚੰਗੇ ਦਿਨ ਆਉਂਦੇ ਰਹਿੰਦੇ, ਕੋਈ ਗੱਲ ਨਹੀਂ।
ਆਉਂਦੇ ਤੇ ਰਹਿੰਦੇ ਆ, ਪਰ ਸਾਡੇ ਤੇ ਤਾਂ ਕੋਈ ਅਲੋਕਾਰ ਹੀ ਆਏ।
ਚੱਲ ਕੋਈ ਗੱਲ ਨਹੀਂ ਯਾਰ, ਜਿੱਦਾਂ ਦੇ ਹੈਗੇ ਕੱਢਣੇ ਤੇ ਪੈਣੇ ਹੀ ਆ ਹੁਣ।
ਕੱਢਣ ਹੀ ਡਏ ਆ ਔਖੇ ਸੌਖੇ, ਕੀ ਕਰ ਲੈਣਾ ਫਿਰ।
ਆਹੋ, ਚੱਲ ਮੈਂ ਲਿਆਦਾ ਤੈਨੂੰ ਦਵਾਈ ਫਿਰ।
ਜਾ ਲਿਆ ਦੋ ਫਿਰ ਤੇ ਖਾ ਕੇ ਤੇ ਫਿਰ ਮੈਂ ਕਰਾਂ ਕੁਛ।
ਬੈਠੇ ਭੈਣ ਜੀ?
ਹਾਂਜੀ ਹਾਂਜੀ, ਆ ਜਾਓ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਆ, ਬਹਿਣਾ ਕੀ, ਅੱਜ ਸਵੇਰ ਦੀ ਬੱਤੀ ਬੰਦ ਹੋ ਗਈ ਓ ਤੇ ਇਨਵੇਟਰ ਵੀ ਖਤਮ ਹੋ ਗਿਆ ਈ ਓ, ਤੇ ਮੈਂ ਕਿਹਾ ਚੱਲ ਇੱਥੇ ਬਾਹਰ ਹੀ ਮੰਜੀ ਡਾਉਣੀ ਆ।
ਹਾਂ, ਨਹੀਂ ਅੱਜ ਮੌਸਮ ਠੰਡਾ ਓਦਾਂ।
ਆਹ, ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਮੌਸਮ ਠੰਡਾ, ਮੈਂ ਵੀ ਆਖਿਆ ਫਿਰ ਤੁਰ ਕੇ ਆਉਂਦੇ ਆ।
ਅੱਛਾ, ਹੋਰ ਕੀ ਕਰਦੇ ਆਏ?
ਹਾਂਜੀ। ਕੋਈ ਨਹੀਂ, ਵਿਹਲੇ ਹੀ ਬੈਠੇ ਸੀ, ਮੈਂ ਇਕੱਲੀ ਬੈਠੀ ਆ, ਮੈਂ ਵੇਖ ਕੇ ਆਵਾਂ ਭਲਾ ਕੀ ਕਰਨ ਡੇ ਭੈਣ ਜੀ।
ਠੀਕ ਆ। ਅੱਛਾ, ਮੈਂ ਵੀ ਕੋਈ ਨੀ ਕੰਮ ਕੁਮ ਕਰਕੇ ਤੇ ਬਹਿ ਗਈ ਫਿਰ ਮੈਂ ਇੱਥੇ, ਮੈਂ ਕਿਹਾ ਚੱਲ ਹਵਾ ਆਉਂਦੀ ਸਾਹਮਣੇ, ਉਹਦੇ ਅੰਦਰ ਤੇ ਬੜੀ ਭੜਾਸ ਜੀ, ਗੁੰਮ ਜਿਹਾ ਹੀ ਬੜਾ ਵਾ।
ਹਾਂਜੀ, ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ, ਸਭ ਠੀਕ ਠਾਕ।
ਆਇਆ ਫੋਨ ਭਾਜੀ ਹੁਣਾਂ ਦਾ?
ਹਾਂਜੀ ਹਾਂਜੀ, ਆਇਆ।
ਗੱਲਬਾਤ ਕੋਈ?
ਗੱਲਬਾਤ ਬਸ ਵਧੀਆ, ਠੀਕ ਠਾਕ। ਤੁਸੀਂ ਸੁਣਾਓ?
ਵਧੀਆ ਜੇ।
ਠੀਕ ਆ। ਮੈਂ ਸਗੋਂ ਆਉਣਾ ਸੀ ਤੁਹਾਡੇ ਵੱਲ।
ਸਿਹਤ ਦੀ ਕਿੱਦਾਂ? ਕਿਉਂ ਮੇਰੇ ਵੱਲ ਤੁਸੀਂ ਕਿੱਥੇ ਆਉਣਾ ਸੀ, ਆ ਜਾਂਦੇ ਸਗੋਂ ਵਧੀਆ ਸੀ।
ਨਾ, ਮੈਂ ਕਿਹਾ ਚੱਲ ਨਾਲੇ ਤੇ ਕੋਈ ਕੰਮ ਵਾਲੀ ਦਾ ਪਤਾ ਕਰ ਆਉਂਗੀ ਤੇ ਨਾਲੇ ਪੱਜ ਨਾ ਹੋਵਾਂਗੀ।
ਅੱਛਾ।
ਕੰਮ ਨਹੀਂ ਹੁੰਦਾ ਅੜੀਏ, ਪੋਚੇ ਨਹੀਂ ਲੱਗਦੇ, ਬੜਾ ਔਖਾ ਜਿਹਾ ਹੀ ਗਰਮੀ 'ਚ।
ਅੱਗੇ ਸਗੋਂ ਆਉਂਦੀ ਸੀ ਸਾਡੇ ਕੰਮ ਵਾਲੀ, ਹੁਣ ਹਟ ਗਈ ਜੇ।
ਅੱਛਾ।
ਹਾਂਜੀ।
ਤੇ ਮੈਂ ਕਿਹਾ ਚੱਲ ਉਧਰੋਂ ਪਤਾ ਕਰਦੀ ਜੇ ਤੁਹਾਡੇ ਲੱਗੀ ਆ ਤੇ ਉਹਨੂੰ ਕਹਿੰਨੀ ਆ ਵੀ ਚੱਲ ਸਾਡੇ ਵੀ ਲੱਗ ਜਾ।
ਨਹੀਂ, ਅੱਗੇ ਆਉਂਦੀ ਰਹੀ, ਹੁਣ ਹਟ ਗਈ ਜੇ।
ਠੀਕ ਠੀਕ ਆ।
ਹਾਂਜੀ, ਤੇ ਤੁਸੀਂ ਇਹਨਾਂ ਕੋਲ ਲੈ ਲਏ ਪੈਸੇ ਸੁਮਨ ਹੋਣਾ ਕੋਲ?
ਨਾ, ਅਜੇ ਤੇ ਨਹੀਂ ਦਿੱਤੇ।
ਉਹ ਕਿੱਥੇ ਮਿਲਣੇ ਹੁਣ ਭੈਣ ਜੀ, ਉਹ ਨਹੀਂ ਮਿਲਣੇ।
ਆਹੋ, ਅੱਜ ਹੋ ਗਏ 10 ਦਿਨ ਪੂਰੇ।
ਉਹ ਨਹੀਂ ਮਿਲਣੇ।
ਵੇਖੋ ਹੁਣ ਆਉਂਦੀ ਆ ਘਰ ਕਿ ਨਹੀਂ ਦੇਣ।
ਤੇ ਤੁਸੀਂ ਏਦਾਂ ਕਰੋ, ਮੈਂ ਸਲਾਹ ਦਿੰਦੀ ਤੁਹਾਨੂੰ ਇੱਕ।
ਹਾਂ।
ਇਹਨੂੰ ਕਹੋ ਮੇਰਾ ਕੰਮ ਕਰ ਜਿਆ ਕਰੇ ਤੇ ਨਾਲੇ ਤੁਹਾਡੇ ਪੈਸੇ ਤਨਖਾਹ 'ਚ ਕੱਟੇ ਜਾਇਆ ਕਰਨਗੇ ਤੇ ਨਾਲੇ ਪੈਸੇ ਆ ਜਾਣਗੇ ਤੇ ਨਾਲੇ ਤੁਹਾਡਾ ਕੰਮ ਹੋ ਜਾਣਾ।
ਨਹੀਂ, ਕੀ ਪਤਾ, ਚੱਲ ਦੇ ਹੀ ਦੇਵੇ ਅਜੇ।
ਆਹ ਇੰਨਿਆਂ ਦੇ ਉਹਨਾਂ ਲਏ, ਉਹਨਾਂ ਨਹੀਂ ਮੋੜੇ।
ਉਦਣ ਮੈਂ ਘਰ ਸੱਦਿਆ ਸੀ ਜਦੋਂ ਤੁਸੀਂ ਸੁਨਾਹ ਦੇ ਕੇ ਗਏ ਸੀਗੇ ਤੇ ਫਿਰ ਆਈ ਸੀਗੀ ਤੇ ਕਿਹਾ ਸੀ ਫਿਰ ਮੈਂ ਤੇ।
ਅੱਛਾ। ਨਾ ਅੱਗੇ ਉਹਨਾਂ ਕਿੰਨਿਆਂ ਦੇ ਲਏ, ਉਹ ਨਹੀਂ ਉਹਨਾਂ ਕੋ ਮੁੜੇ ਹੀ ਨਹੀਂ ਆ। ਇਹ ਤੁਹਾਡੇ ਕਿੱਥੋਂ ਮੋੜਨੇ ਉਹਨਾਂ?
ਹੂੰ। ਜੇ ਨਾ ਮੁੜੂ ਤੇ ਫਿਰ ਵੇਖਾਂਗੀ, ਸਲਾਹ ਤੇ ਤੁਹਾਡੀ ਠੀਕ ਵਾ।
ਆਹ ਨਾਲੇ ਤੁਹਾਡੇ ਪੈਸੇ ਆ ਜਾਣਗੇ, ਨਾਲੇ ਕੰਮ ਹੋ ਜਾਊਗਾ ਹਨਾ।
ਕੋਈ ਨੀ ਵੇਖ ਲਾਂਗੇ। ਆਹੋ। ਚੱਲ ਜੇ ਨਾ ਦਿੱਤੇ ਗਏ ਉਹਦੇ ਕੋਲੋਂ ਤਾਂ ਵੇਖ ਲੈਣੀ ਆ, ਜੇ ਉਹਨੂੰ ਮੈਂ ਦਿੱਤਾ ਟਾਈਮ।
ਉਦਾਂ ਮੈਂ ਜਾਂਦੀ ਜਾਂਦੀ ਉਦਾਂ ਸੁਣਾ ਦੇ ਗਈ।
ਠੀਕ ਆ, ਆਹੋ, ਨਹੀਂ ਆਈ ਸੀ ਫਿਰ।
ਤੇ ਜੇ ਨਾ ਦਿੱਤੇ ਜਾਣਗੇ ਤੇ ਫਿਰ ਵੇਖਾਂਗੀ।
ਹਾਂ।
ਆਹੋ, ਕਿਸ ਤਰ੍ਹਾਂ ਨਾ ਕਿਸ ਤਰ੍ਹਾਂ ਤੇ ਕਢਾਉਣੇ ਆ ਪੈਸੇ।
ਪੈਸੇ ਤੇ ਕਢਾਉਣੇ ਆ, ਕਿਹੜੇ ਥੋੜੇ, 10,000 ਰੁਪਈਆ।
ਹਾਂ।
ਚੱਲ ਭੈਣ ਜੀ, ਮੈਂ ਤੁਹਾਨੂੰ ਸਲਾਹ ਦੇਣੀ ਸੀ, ਦੇਤੀ ਆ, ਗਾੜੀ ਮਰਜ਼ੀ ਤੁਹਾਡੀ ਆ।
ਠੀਕ ਆ।
ਕੰਮ ਵਾਲੀ ਕੋਈ ਏਦਾਂ ਵੇਖੂੰਗੀ ਜੇ ਕੋਈ ਮਿਲੂਗੀ ਤੇ, ਪਰ ਆਹ ਤੇ ਮੈਂ ਤੁਹਾਨੂੰ ਦੱਸਿਆ ਸੀ ਵੀ ਚੱਲ ਜੇ ਤੁਹਾਡੇ ਨਾਲੇ ਪੈਸੇ ਨਿਕਲ ਜਾਣਗੇ ਤੇ ਨਾਲੇ।
ਅੱਛਾ। ਆਹੋ, ਨਹੀਂ ਉਦਣ ਵੀ ਸਗੋਂ ਤੁਸੀਂ ਕਹਿ ਕੇ ਗਏ ਸੀ ਤੇ ਉਹ ਵਾਕਈ ਮੇਰੇ ਕੋਲ ਆਂਦੀ ਵੀ ਰੁਕ ਜਾਓ ਅਜੇ ਮਹੀਨਾ ਇੱਕ।
ਮੈਂ ਤੁਹਾਨੂੰ ਆਖਿਆ ਸੀ ਤੇ ਹੁਣ ਉਡੀਕਦੇ ਰਿਓ।
ਆਹੋ, ਉਦਣ ਵੀ ਤੇਰੀ ਗੱਲ ਸੱਚੀ ਨਿਕਲੀ ਸੀਗੀ।
ਹਾਂ।
ਤੇ ਮੈਂ ਕਿਹਾ ਭੈਣਾ ਮਹੀਨਾ ਤੇ ਨੀ ਮੈਂ ਰੁਕਣਾ, ਮੈਂ ਤੈਨੂੰ ਹੋਰ 2-4 ਦਿਨ ਉੱਤੇ ਦੇ ਦਾਂਗੀ।
ਹਾਂਜੀ, ਮੈਨੂੰ ਪਤਾ ਵਾ ਨਾ, ਅੱਗੇ ਵੀ ਇਹਨਾਂ ਤਿੰਨਾਂ ਚੌਹਾਂ ਜਾਣਿਆਂ ਕੋਲ ਲਏ, ਨਹੀਂ ਮੋੜੇ।
ਹੂੰ
ਜਿੱਦਾਂ ਉਹ ਉਡੀਕਣ ਡੇ, ਫਿਰ ਤੁਸੀਂ ਵੀ ਉਡੀਕਦੇ ਰਿਓ। ਪੈਸੇ ਤੇ ਨਹੀਂ ਜੇ ਦਿੱਤੇ ਜਾਣੇ।
ਹੂੰ ਹੂੰ।
ਸਲਾਹ ਉੱਦਾਂ ਤੁਹਾਨੂੰ ਮੈਂ ਦੇਤੀ, ਆਪਣੀ ਗਾੜੀ ਮਰਜ਼ੀ ਵੇਖ ਲਿਓ। ਤੇ ਉੱਦਾਂ ਮੈਂ ਵੇਖਾਂਗੀ ਜੇ ਕੋਈ ਆਏਗੀ ਕੰਮ ਵਾਲੀ, ਉਹਨੂੰ ਵੀ ਤੁਹਾਡੇ ਘਰ ਭੇਜਾਂਗੀ। ਅੱਛਾ।
ਠੀਕ ਆ। ਕੋਈ ਗੱਲ ਨੀ, ਬਹਿ ਜਾ ਚਾਹ।
ਚਲੋ ਠੀਕ ਆ, ਮੈਂ ਚੱਲਦੀ ਹਾਂ। ਨਹੀਂ, ਬਸ ਚਾਹ ਪੀ ਕੇ।
ਉਦਣ ਵੀ ਏਦਾਂ ਹੀ ਚੱਲ ਗਏ ਸੀ।
ਨਹੀਂ ਨਹੀਂ, ਚਾਹ ਪੀ ਕੇ ਤੇ ਫਿਰ ਮੈਂ ਕਹਿੰਦੀ ਮੌਸਮ ਠੰਡਾ ਵੇਖ ਕੇ ਆਉਂਦੇ ਆ, ਆਪ ਤੁਸੀਂ ਨਿਕਲਦੇ ਨਹੀਂ ਘਰੋਂ ਕਿਤੇ।
ਹਾਂ। ਆਹੋ, ਨਹੀਂ ਮੈਂ ਆਉਣਾ ਸੀ ਓਦਾਂ ਤੇ ਰਾਜਦੀਪ ਨੂੰ ਵੀ ਕਿਹਾ ਵਾ ਵੀ ਚੱਲ ਵੇਖੀ ਕੋਈ।
ਅੱਛਾ।
ਤੇ ਓਦਾਂ ਮੈਂ ਕਿਹਾ ਚੱਲ ਤੁਹਾਡੇ ਵੀ ਲੱਗੀ ਹੁੰਦੀ ਸੀ ਪਹਿਲੋਂ ਤੇ ਕਰਦੀ ਆ ਪਤਾ।
ਨਹੀਂ, ਮੈਨੂੰ ਪਤਾ ਨਾ ਇਹਨਾਂ ਦੇ ਹਿਸਾਬ ਕਿਤਾਬ ਦਾ, ਇਹ ਨਹੀਂ ਮੋੜਦੇ ਕਿਸੇ ਦਾ ਵੀ।
ਹਾਂ। ਠੀਕ ਆ।
ਚਲੋ ਠੀਕ ਆ।
ਹਾਂ, ਚਲੋ ਠੀਕ ਆ।
ਹਾਂਜੀ।
ਗੱਲ ਤੇ ਇਹਦੀ ਵੀ ਠੀਕ ਵਾ ਓਦਾਂ। ਜੇ ਤੇ ਨਾ ਦਿੱਤੇ ਗਏ ਪੈਸੇ ਤੇ ਫਿਰ ਏਦਾਂ ਹੀ ਕਰਾਂਗੀ। ਆਹੋ, ਹੋਰ ਫਿਰ ਕਿੱਦਾਂ ਕਢਾਉਣੇ, ਕਿਸੇ ਬਹਾਨੇ ਤੇ ਕਢਾਉਣੇ ਹੀ ਕਢਾਉਣੇ ਪੈਸੇ। ਚਲੋ ਕੋਈ ਨੀ, ਵੇਖ ਲੈਨੇ ਆ, ਅੱਜ ਉਡੀਕ ਲੈਨੀ ਆ, ਜੇ ਆ ਗਈ ਠੀਕ ਆ, ਨਾ ਆ ਗਈ ਤੇ ਫਿਰ ਮੈਂ ਏਦਾਂ ਹੀ ਕਵਾਂਗੀ ਉਹਨੂੰ।